ਹਾਂਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਅੱਜ ਅਸੀਂ ਡੇਰਾ ਬਾਬਾ ਨਾਨਕ ਪਿੰਡ ਦੇ ਵਿੱਚ, ਜਿੱਥੇ ਹੜ੍ਹਾਂ ਦੀ ਮਾਰ ਪੈ ਰਹੀ ਆ, ਅਸੀਂ ਪਿੰਡ ਕਿਹੜਾ ਵੀਰ? ਘੋਨੇਵਾਲ ਪਿੰਡ ਦੇ ਵਿੱਚ ਆਏ ਆ। ਇੱਥੇ ਤੁਹਾਨੂੰ ਮੌਜੂਦਾ ਹਾਲਾਤ ਦਿਖਾ ਰਹੇ ਆ ਕਿ ਉਹ ਸਾਹਮਣੇ ਉਹ ਪਿੰਡ ਹੈ ਜੀ, ਦੇਖੋ, ਤੇ ਪਿੰਡ ਦੇ ਜਾਣ ਦੇ ਲਈ ਜਿਹੜਾ ਰਸਤਾ ਹੈ, ਦੇਖੋ, ਰਸਤੇ ਦੇ ਵਿੱਚ ਪਾੜ ਪੈ ਗਈ ਤੇ ਸਾਰਾ ਪਿੰਡ ਆ ਜਿਹੜਾ ਇਹ ਇਲਾਕੇ ਦੇ ਨਾਲੋਂ ਟੁੱਟ ਗਿਆ ਜੀ। ਆਹ ਦੇਖੋ ਪਾੜ ਪੈ ਗਈ, ਅੱਗੇ ਪਾੜ ਪੈ ਗਈ ਜੀ, ਠੀਕ ਆ। ਤੇ ਅੱਗੇ ਜਿਹੜਾ ਹੁਣ ਰਾਸ਼ਨ ਆ, ਆਪਣਾ ਮੁਸਲਿਮ ਭਾਈਚਾਰਾ ਆਇਆ ਡੇਰਾਬੱਸੀ ਜ਼ੀਰਕਪੁਰ ਤੋਂ ਜੀ, ਠੀਕ ਆ, ਇਹ ਪਹੁੰਚਾ ਰਹੇ ਆ ਆਪਣਾ ਰੱਸੀਆਂ ਦੇ ਨਾਲ ਕੜਾਹੇ ਦੇ ਵਿੱਚ ਪਾ ਕੇ ਜੀ, ਹਨਾ। ਤੇ ਪਿੰਡ ਮਤਲਬ ਟੁੱਟ ਗਿਆ ਤੇ ਇੰਨੀ ਹੜ੍ਹਾਂ ਦੀ ਮਾਰ ਹੋ ਗਈ। ਉਹ ਸਾਹਮਣੇ ਇੱਕ ਸਾਡਾ ਵੀਰ ਆ ਜਿਹੜਾ ਤੁਸੀਂ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਆ ਕਿ ਭਰਾ ਇਟਲੀ ਤੋਂ 10 ਸਾਲ ਬਾਅਦ ਆਉਣਾ ਸੀ। ਉਹ ਵੀਰ ਦਾ ਸਾਰਾ ਘਰ ਆ ਜਿਹੜਾ, ਦੇਖੋ ਯਾਰ, ਕਿੰਨੇ ਲੱਖਾਂ ਰੁਪਏ ਵੀਰੇ ਨੇ ਲਾਇਆ ਸੀ, ਉਹ ਟੁੱਟ ਗਿਆ। ਤੇ ਇੱਧਰ ਦਿਖਾ ਦਿਓ ਕਿ ਆਪਣਾ ਸੇਵਾ ਜਿਹੜੀ ਉਹ ਅਸੀਂ ਕਿਸ ਤਰੀਕੇ ਦੇ ਨਾਲ ਕਰ ਰਹੇ ਹਾਂ। ਤੇ ਇਹ ਹੜ੍ਹਾਂ ਦੀ ਜਿਹੜੀ ਮਾਰ ਆ, ਛੋਟੀ ਮਾਰ ਨਹੀਂ ਹੈਗੀ। ਤੇ ਇਹਦੇ ਵਿੱਚ ਜਿੱਦਾਂ ਇੱਦਾਂ ਹੈ ਕਿ ਜਿਹਦਾ ਘਰ ਗਿਰ ਗਿਆ, ਉਹ 10 ਸਾਲ ਪਿੱਛੇ ਚਲੇ ਗਿਆ। ਫਾਰ ਐਗਜ਼ਾਮਪਲ, ਬੰਦੇ ਨੇ 10 ਸਾਲ ਲਾ ਕੇ ਕੰਮ ਕੀਤਾ, ਉਹ ਬੰਦਾ 10 ਸਾਲ ਪਿੱਛੇ ਚਲਾ ਗਿਆ। ਤੇ ਜਿਨ੍ਹਾਂ ਦੀ ਜ਼ਮੀਨਾਂ ਹੈ, ਠੀਕ ਆ, ਤੇ ਜਿਹੜੀ ਫਸਲਾਂ, ਇਹ ਦੁਬਾਰੇ ਇੱਕ ਸਾਲ ਹੋਣ ਯੋਗ ਨਹੀਂ ਰਹੀਆਂ ਇੱਥੇ। ਤੇ ਮਿੱਟੀ ਉਹਦੇ ਵਿੱਚ ਇਹਨੂੰ ਪਲੇਨ ਕਰਨ ਦੇ ਵਿੱਚ, ਇਹਨੂੰ ਸਹੀ ਕਰਨ ਦੇ ਵਿੱਚ, ਦੁਬਾਰੇ ਫਸਲ ਲਗਾਉਣ ਦੇ ਵਿੱਚ ਕਿੰਨੇ ਹਜ਼ਾਰਾਂ ਦਾ ਡੀਜ਼ਲ ਦਾ ਖਰਚਾ ਹੈ, ਕਿੰਨੀ ਮਿਹਨਤ ਆ, ਮਤਲਬ ਬਹੁਤ ਵੱਡਾ ਨੁਕਸਾਨ ਆ। ਤੇ ਅਸੀਂ ਇਹ ਚਾਹੁੰਦੇ ਹਾਂ ਕਿ ਦੇਖੋ, ਜਿਹੜੇ ਜਿਹੜੇ ਹੜ੍ਹ ਦੇ ਵਿੱਚ ਪ੍ਰਭਾਵਿਤ ਏਰੀਏ ਆ, ਤੁਸੀਂ ਉਹ ਏਰੀਏ ਦੀ ਪਹਿਚਾਣ ਕਰੋ, ਕਿਉਂਕਿ ਬਹੁਤ ਆਪਾਂ ਦੇਖ ਰਹੇ ਹਾਂ, ਅਸੀਂ ਕੱਲ੍ਹ ਦੇ ਅਸੀਂ ਇਹੀ ਸਟੱਡੀ ਕਰ ਰਹੇ ਹਾਂ। ਅਸੀਂ ਪਹਿਲਾਂ ਗੁਰਦਾਸਪੁਰ ਏਰੀਏ 'ਚ ਚਲੇ ਗਏ ਕਿ ਜਿੱਥੇ ਰਾਸ਼ਨ ਦੀ ਲੋੜ ਨਹੀਂ ਹੈਗੀ, ਆਪਾਂ ਉੱਥੇ ਰਾਸ਼ਨ ਦੇ ਰਹੇ ਹਾਂ। ਬਹੁਤ ਸਾਰੇ ਲੋਕ ਇਸ ਹੜ੍ਹਾਂ ਦੇ ਟਾਈਮ ਦੇ ਵਿੱਚ ਉਹਦਾ ਨਜਾਇਜ਼ ਫਾਇਦਾ ਵੀ ਚੱਕ ਰਹੇ ਆ। ਸਾਡੀ ਉਹ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਲੋੜਵੰਦ ਲੋਕ ਨੇ, ਜਿਹੜੇ ਆਪਣਾ ਹੜ੍ਹਾਂ ਦੀ ਮਾਰ ਦੇ ਹੇਠ ਦੱਬ ਗਏ ਆ, ਤੇ ਉਹਨਾਂ ਤੱਕ ਇਹ ਜਿਹੜਾ ਜ਼ਰੂਰਤ ਦਾ ਸਮਾਨ ਆ, ਉਹ ਪਹੁੰਚੇ, ਕਿਉਂਕਿ ਜਿੱਦਾਂ ਇਸ ਤਰ੍ਹਾਂ ਦੇ ਪਿੰਡਾਂ ਨੂੰ ਬਹੁਤ ਲੋੜ ਆ। ਹੁਣ ਇਹਨਾਂ ਦਾ ਸ਼ਹਿਰਾਂ ਦੇ ਨਾਲ ਬਿਲਕੁਲ ਕਨੈਕਟ ਟੁੱਟ ਗਿਆ, ਸੜਕਾਂ ਟੁੱਟ ਗਈਆਂ ਜੀ, ਹੜ੍ਹਾਂ ਦੇ ਵਿੱਚ ਪਾੜ ਪੈ ਗਿਆ ਜੀ, ਆਉਣ ਜਾਣ ਨੂੰ ਰਸਤਾ ਨਹੀਂ ਰਿਹਾ। ਤਾਂ ਇਹਨਾਂ ਪਿੰਡਾਂ ਦੇ ਵਿੱਚ ਲੋੜ ਆ ਜੀ, ਤੇ ਆਪਾਂ ਪਛਾਣ ਕੇ ਆਪਾਂ ਦਈਏ, ਜਿੱਥੇ ਰਾਸ਼ਨ ਦੀ ਲੋੜ ਆਪਾਂ ਉੱਥੇ ਰਾਸ਼ਨ ਪਹੁੰਚਾਈਏ। ਤੇ ਜਿੱਦਾਂ ਪਤਾ ਲੱਗਿਆ ਕਿ ਹੜ੍ਹਾਂ ਦੇ ਵਿੱਚ ਹੁਣ ਜਿਵੇਂ ਕਿਸਾਨ ਵੀਰ ਆ ਸਾਡੇ, ਇਹ ਬਹੁਤ ਜ਼ਰੂਰੀ ਗੱਲ ਆ, ਨੋਟ ਕਰ ਲਿਓ ਕਿ ਸਾਡੇ ਜਿੱਦਾਂ ਹੁਣ ਫਸਲਾਂ ਖਰਾਬ ਹੋ ਗਈਆਂ, ਆਉਣ ਵਾਲੀ ਜਿਹੜਾ ਫਸਲ ਦਾ ਬੀਜ ਆ, ਜੇ ਤੁਸੀਂ ਕਿਸੇ ਦੀ ਮਦਦ ਕਰਨਾ ਚਾਹੁੰਦੇ ਆ, ਉਹ ਫਸਲ ਦੇ ਬੀਜ ਤੁਸੀਂ ਦੇ ਸਕਦੇ ਹੋ, ਖਾਦ ਦੇ ਸਕਦੇ ਹੋ, ਫੀਡ ਦੇ ਸਕਦੇ ਹੋ, ਕਿਉਂਕਿ ਪਸ਼ੂਆਂ ਦੇ ਕੋਲ ਪ੍ਰੋਪਰ ਚਾਰਾ ਨਹੀਂ ਪਹੁੰਚ ਰਿਹਾ। ਤੇ ਇਹ ਦਿਖਾਓ, ਦੇਖੋ ਆਪਣੇ ਮੁਸਲਿਮ ਭਾਈਚਾਰੇ ਵਾਲੇ ਵੀਰ ਆ, ਦੇਖੋ ਅੱਜ ਬਹੁਤ ਖੁਸ਼ੀ ਹੋ ਰਹੀ ਆ ਦੇਖ ਕੇ ਕਿ ਪੰਜਾਬ ਆ ਜਿਹੜਾ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਆ।